ਆਰਾਮ ਨਾਲ।
ਮੇਰਾ ਸੁਭਾਅ ਵੀ ਬਹੁਤ
ਭਾਈ, ਉੱਤੇ ਨਾ ਲਾਓ, ਉੱਤੇ ਨਾ ਕਰੋ ਭਾਈ। ਆ ਕੀ ਆ YouTube ਭਾਈ? ਆ
ਜੇ ਆਪਾਂ ਆਪਾਂ ਬਹਿ ਕੇ ਕਮਰੇ 'ਚ ਹੋ ਜਾਈਏ ਨਾਲ ਨਾਲੇ ਆਵਾਜ਼ ਵੀ ਬਾਹਰ।
ਭਾਈ, ਨੀਚੇ ਕਰੋ ਨਾ ਇਹਨੂੰ, ਬਰਾਬਰ। ਕੰਪਨੀ ਦਾ ਮਾਈਕ ਆ ਉਹ।
ਚਿਹਰੇ ਚਿਹਰੇ ਤੋਂ ਚਿਹਰੇ ਤੋਂ ਤਾਂ ਥੱਲੇ ਕਰ ਲਈਏ।
ਹਾਂ ਹਾਂ ਹਾਂ, ਥੱਲੇ ਨੀਚੇ ਹਾਂ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਸ੍ਰੀ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ, ਜਿਹੜੀ ਹਿੰਦ ਦੀ ਚਾਦਰ, ਉਹਨਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਜਿਹੜਾ ਚੌਵੀ ਪੱਚੀ ਨਵੰਬਰ ਨੂੰ ਆਉਣ ਵਾਲਾ ਹੈ, ਉਸ ਦੇ ਸਬੰਧ ਵਿੱਚ ਇੱਕ ਮਹੀਨੇ ਦੇ ਪ੍ਰੋਗਰਾਮ ਪੰਜਾਬ ਸਰਕਾਰ ਵੱਲੋਂ ਉਲੀਕੇ ਗਏ ਸਨ ਸੰਗਤਾਂ ਦੇ ਸਹਿਯੋਗ ਨਾਲ, ਜਿਹੜਾ ਪੱਚੀ ਅਕਤੂਬਰ ਨੂੰ ਅ, ਚਾਂਦਨੀ ਚੌਕ ਗੁਰਦੁਆਰਾ ਸਾਹਿਬ ਸੀਸਗੰਜ ਉੱਥੇ ਅਰਦਾਸ ਕਰਕੇ ਰਾਤ ਨੂੰ ਰਕਾਬਗੰਜ ਵਿੱਚ ਅ, ਜਿਹੜੇ ਕੀਰਤਨ ਦਰਬਾਰ ਸਜਿਆ ਸੀ, ਉਸ ਦਿਨ ਤੋਂ ਸ਼ੁਰੂਆਤ ਕੀਤੀ ਸੀ।
ਸਰੋਵਰ ਥੋੜਾ ਨੀਚੇ।
ਇਹਨਾਂ ਦਿਨਾਂ ਵਿੱਚ ਵੱਖੋ ਵੱਖਰ ਥਾਵਾਂ ਤੋਂ ਅ, ਨਗਰ ਕੀਰਤਨ, ਉਹਦੇ ਲਈ ਜਿੱਥੇ ਜਿੱਥੇ ਗੁਰੂ ਸਾਹਿਬ ਅ, ਜਿੱਧਰੋਂ ਆਏ, ਜਿੱਧਰ ਗਏ, ਉਹਨਾਂ ਰਾਹਾਂ 'ਚ ਜਿੱਥੇ ਵੀ ਕੋਈ ਲੋੜ ਸਰਕਾਰ ਵੱਲੋਂ ਉਹਨਾਂ ਨਗਰਾਂ ਦੀ, ਉਹਨਾਂ ਸੜਕਾਂ ਦੀ, ਉਹ ਵਧੀਆ ਖੂਬਸੂਰਤ ਬਣਾਉਣਾ। ਔਰ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਹੈ ਜਿਹੜੀ ਬਹੁਤ ਵਿਲੱਖਣ ਹੈ, ਜਿਹੜੀ ਜਿਹੜਾ ਕਿ ਉਹਨਾਂ ਨੂੰ ਕਿਸੇ ਨੇ ਕੁਝ ਨਹੀਂ ਕਿਹਾ ਸੀ, ਉਹਨਾਂ ਨੇ ਕਿਸੇ ਹੋਰ ਧਰਮ ਦੇ ਲਈ ਆਪਣੇ ਸੀਸ ਦੇ ਕੇ ਜਿਹੜੀ ਲਾਸਾਨੀ ਕੁਰਬਾਨੀ ਦਿੱਤੀ ਹੈ, ਉਹਨੂੰ ਸਾਰਾ ਜਹਾਨ ਹਮੇਸ਼ਾ ਯਾਦ ਕਰਦਾ ਰਹੂਗਾ। ਅਸੀਂ ਅਹ, ਵੱਡੇ ਭਾਗਾਂ ਵਾਲੇ ਹਾਂ ਕਿ ਜਿਨ੍ਹਾਂ ਦੇ ਸਾ- ਸਾਡੇ ਹੁੰਦਿਆਂ ਇਹ ਦਿਨ ਮਨਾਉਣ ਦਾ ਸਮਾਂ ਮਿਲਿਆ। ਸਾਰੇ ਹੀ, ਅਹ, ਜਿਹੜੇ ਗੁਰੂ ਨਾਨਕ ਲੇਵਾ ਲੋਕ ਇਸ ਦਿਨ ਨੂੰ ਬੜੀ ਸ਼ਰਧਾ ਪੂਰਵਕ ਮਨਾ ਰਹੇ ਆ। ਅੱਜ ਦਾ ਜਿਹੜਾ ਅੱਜ ਬਠਿੰਡੇ ਚੋਂ ਵੀ ਇਹ ਲਾਈਟ ਐਂਡ ਸਾਊਂਡ ਪ੍ਰੋਗਰਾਮ, ਜਿਹਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਜਾਣਕਾਰੀਆਂ ਸਾਡੀਆਂ ਗੁਰੂਆਂ ਦੀਆਂ, ਸ਼ਹੀਦਾਂ ਦੀਆਂ, ਮਤੀ ਦਾਸ ਜੀ, ਸਤੀ ਦਾਸ ਜੀ, ਭਾਈ ਦਿਆਲਾ ਜੀ ਔਰ ਉਹਨਾਂ ਦੇ ਨਾਲਲੇ ਹੋਰ ਪਿਆਰੇ ਸਿੱਖਾਂ ਜਿਨ੍ਹਾਂ ਨੇ ਆਪਣੀ ਸ਼ਹੀਦੀ ਦਿੱਤੀ, ਉਹਨਾਂ ਦਾ ਸਾਰਿਆਂ ਦਾ ਇਤਿਹਾਸ ਅਹ, ਲੋਕਾਂ ਦੇ, ਸੰਗਤ ਦੇ ਸਾਹਮਣੇ ਰੱਖਿਆ ਜਾਵੇ।